3 ਤੋਂ 6 ਮਹੀਨੇ ਦੀ waiting ਵਾਲੀ ਕਾਰ ਸਿਰਫ 3 ਦਿਨਾਂ ਦੇ ਵਿੱਚ ਡਿਲੀਵਰ ਕਰਨ ਜਾ ਰਹੇ ਹਾਂ। ਬਹੁਤ ਹੀ ਅੱਜ ਖੁਸ਼ੀ ਵਾਲਾ ਟਾਈਮ ਹੈ ਬਾਈ ਹੁਣਾਂ ਦੇ ਕੋਲ। ਬਾਈ ਹੁਣੀ ਹੁਣ ਵੀਰੇ ਨੂੰ ਕਾਰ ਡਿਲੀਵਰ ਕਰਨ ਜਾ ਰਹੇ ਆ। ਗੁਰਦੀਪ ਵੀਰ ਆਪਣੇ ਤੋਂ ਆਇਆ ਸੀਗਾ, ਇਹ ਹਾਕੀ ਦੇ ਪਲੇਅਰ ਨੇ ਬਾਈ।
ਮੈਂ ਨਾ ਹੁਣ ਪਿਛਲੇ ਮੰਥ 'ਚ, ਆਹ ਦਸੰਬਰ ਹੈ ਨਾ, ਦਸੰਬਰ 'ਚ 20 ਪਲੱਸ ਸਕਾਰਪੀਓ ਐਨ ਦੀ ਡਿਲੀਵਰੀ ਦਿੱਤੀ ਹੈ।
ਦਸੰਬਰ ਮੰਥ ਸਾਡੇ।
ਹਾਂ, ਕਈਆਂ ਤਕਰੀਬਨ ਨਾ ਲਿੰਕਸ ਨੇ ਆਲ ਓਵਰ ਇੰਡੀਆ ਸ਼ੋਰੂਮਾਂ ਨਾਲ, ਠੀਕ ਹੈ। ਅਤੇ ਹਰ ਗੱਡੀ ਦੇ ਅਕੋਰਡਿੰਗਲੀ ਇੱਦਾਂ ਆ, ਕਿਸੇ ਨੇ ਸਪੋਜ਼ ਕਰੋ ਜ਼ਿਆਦਾ ਮੈਨੂੰ ਇਨਕੁਆਇਰੀ ਆ ਰਹੀ ਹੈ ਸਕਾਰਪੀਓ ਐਨ ਦੀ, ਥਾਰ ਦੀ, ਫੋਰਚੂਨਰ ਦੀ, ਉਹ ਅਸੀਂ ਅਦਰ ਸਟੇਟਾਂ 'ਚ ਕਾਲ ਕਰਕੇ ਪੁੱਛ ਲਈਦਾ ਕਿਹੜੇ ਸ਼ੋਰੂਮਾਂ 'ਚ ਅਵੇਲੇਬਲ ਹੈ ਕਿ ਨਹੀਂ। ਵੈਸੇ ਵੀ
ਸਪੋਜ਼ ਕਰੋ ਬਾਹਰੋਂ ਦੀ ਜਦੋਂ ਆਉਣਾ ਵਾ, ਇਹ ਤੁਹਾਨੂੰ ਥੋੜ੍ਹੇ ਟਾਈਮ ਪਹਿਲਾਂ ਇੰਟੀਮੇਟ ਜੇ ਕਰ ਦੇਣ ਕਿ ਸਾਨੂੰ ਕਾਰ ਤੁਸੀਂ ਏਅਰਪੋਰਟ 'ਤੇ ਹੀ ਪ੍ਰੋਵਾਈਡ ਕਰਾ ਦਿਓ।
ਹੂੰ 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 ਬਿਲਕੁਲ ਵੀ ਕੋਈ ਚੱਕਰ ਨਹੀਂ, ਬਥੇਰਿਆਂ ਨੂੰ ਤਿੰਨ ਚਾਰ NRI ਭਰਾਵਾਂ ਨੂੰ ਦਿੱਤੀ ਆ।
ਅੱਜ ਦੀ ਵੀਡੀਓ ਉਹਨਾਂ ਭਰਾਵਾਂ ਦੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਜਾ ਰਹੀ ਆ, ਜਿਹੜੇ ਮੇਰੇ ਭਰਾ ਕਹਿੰਦੇ ਆ ਵੀ ਅਸੀਂ ਕਾਰਾਂ ਲੈਣੀਆਂ ਨਵੀਆਂ ਔਰ ਬਾਈ ਹੁਣੀ ਚਾਹੀਦੀ ਆ। ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ, ਜਿੰਨੇ ਵੀ ਭਰਾ ਆਪਣੇ ਇਸ ਵੀਡੀਓ ਦੇ ਵਿੱਚ ਜੁੜ ਚੁੱਕੇ ਆ। ਤੇ ਬਾਈ ਪਿਛਲੇ ਮਹੀਨੇ ਬਾਈ ਹੁਣਾਂ ਦੀ ਵੀਡੀਓ ਕੀਤੀ ਸੀਗੀ ਇੱਕ, ਬਹੁਤ ਹੀ ਜ਼ਿਆਦਾ ਵਧੀਆ ਤੁਸੀਂ ਹੁੰਗਾਰਾ ਦਿੱਤਾ ਬਾਈ। ਮਤਲਬ ਕਿ ਅਸੀਂ ਵੀ ਤੁਹਾਡਾ ਬਹੁਤ ਫਾਇਦਾ ਕਰਾਇਆ ਵਾ। ਜਿਹੜੇ ਭਰਾ ਨਾ ਡਿਲੀਵਰੀਆਂ ਲੈ ਕੇ ਗਏ ਆ, ਉਹ ਬਹੁਤ ਹੀ ਖੁਸ਼ ਹੋਏ ਆ, ਕਿਉਂਕਿ ਉਹਨਾਂ ਨੂੰ ਔਨ the spot ਕਾਰਾਂ ਮਿਲੀਆਂ ਬਾਈ। ਜਿਹੜੀਆਂ ਕਾਰਾਂ ਦੀ 6-6 ਮਹੀਨੇ ਦੀ waiting ਚੱਲਦੀ ਪਈ ਸੀਗੀ, ਔਨ the spot ਬਾਈ ਉਹਨਾਂ ਨੇ ਕਾਰਾਂ ਪ੍ਰੋਵਾਈਡ ਕੀਤੀਆਂ ਵਾ। ਜਿਹੜੇ ਨਵੇਂ ਭਰਾ ਜੁੜੇ ਆ, ਉਹਨਾਂ ਨੂੰ ਅੱਜ ਮਿਲਵਾਉਣ ਜਾ ਰਹੇ ਆ ਯੁਵਰਾਜ ਭਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ? ਠੀਕ ਹੋ?
ਵਧੀਆ, ਤੁਸੀਂ ਸੁਣਾਓ?
ਹੋਰ ਜੀ, ਬਹੁਤ ਵਧੀਆ, ਬਹੁਤ ਵਧੀਆ।
ਚੜ੍ਹਦੀ ਕਲਾ। ਭਾਜੀ ਇਹ ਦੱਸੋ ਵੀ ਪਿਛਲੀ ਵਾਰ ਵੀਡੀਓ ਕੀਤੀ ਸੀ ਭਰਾ ਨਾਲ, ਵੀ ਕਿੱਦਾਂ ਜਿਹੜੇ ਮੇਰੇ ਭਰਾ ਨੇ ਇਹਨਾਂ ਨੇ ਕਿੱਦਾਂ ਰਿਸਪੌਂਸ ਦਿਖਾਇਆ ਤੁਹਾਨੂੰ?
ਹਾਂਜੀ, ਬਹੁਤ ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਵਧੀਆ ਰਿਸਪੌਂਸ ਦਿਖਾਇਆ ਇਹਨਾਂ ਨੇ ਸਰ।
ਤੇ ਮੇਰੇ ਜਿਹੜੇ ਕਸਟਮਰ ਸੀਗੇ, ਜਿਹੜੇ ਮੇਰੇ ਭਰਾ ਫੈਮਿਲੀ ਆ ਜਿਹੜੀ ਮੇਰੀ, ਜਿਹੜੇ ਭਰਾ ਆਏ ਸੀਗੇ, ਫੁੱਲੀ ਸੈਟੀਸਫਾਈ ਹੋ ਕੇ ਗਏ ਨਾ?
ਹਾਂਜੀ, ਬਿਲਕੁਲ ਬਿਲਕੁਲ ਭਾਜੀ, ਉਹਨਾਂ ਨੇ ਅੱਗੇ ਰੈਫਰੈਂਸ ਦਿੱਤਾ, ਦੋ ਤਿੰਨ ਕਸਟਮਰਾਂ ਦਾ ਅੱਗੇ ਫੋਨ ਵੀ ਆਇਆ, ਉਹਨਾਂ ਨੇ ਰੈਫਰੈਂਸ ਵੀ ਦਿੱਤੇ ਆ ਸਾਡੇ ਕੋਲ। ਅੱਜ ਵੀ ਗੱਲ ਹੋਈ, ਇੱਕ ਮਿਲਟਰੀ ਵਾਲੇ ਸੀਗੇ ਜੀ ਆਪਣੇ, ਉਹਨਾਂ ਨੂੰ ਸਕਾਰਪੀਓ ਐਨ ZAT ਦਿੱਤੀ ਸੀ ਵਾਈਟ, ਅਤੇ ਉਹਨਾਂ ਨੇ ਅੱਗੇ ਰੈਫਰੈਂਸ ਦਿੱਤਾ Thar ਵਾਸਤੇ।
ਠੀਕ ਹੈ।
ਉਹ ਡੀਲ ਚੱਲ ਰਹੀ ਆ, ਦੇਖੋ ਕਦੋਂ ਕਲੋਜ਼ ਹੋਊਗੀ।
ਤੇ ਵੀਰੇ ਅੱਜ ਦੀ ਜਿਹੜੀ ਵੀਡੀਓ ਦਾ ਟੌਪਿਕ ਆ, ਜਿਵੇਂ ਕਿ ਤੁਹਾਨੂੰ ਸਟਾਰਟਿੰਗ ਦੇ ਵਿੱਚ ਹੀ ਦੱਸਿਆ ਵਾ, ਇਹੀ ਰਹੂਗਾ ਵੀ ਉਹ ਕਾਰਾਂ ਦੀ ਡਿਲੀਵਰੀ ਔਨ the spot ਜਿਹੜੀਆਂ ਕਾਰਾਂ ਦੀ 6-6 ਮਹੀਨੇ ਸਾਲ ਦੀ waiting ਆ। ਹੁਣ ਇਹ ਸਾਰਾ ਕੁਝ ਤੁਹਾਨੂੰ ਸਮਝਾਵਾਂਗੇ ਇਸ ਵੀਡੀਓ ਦੇ ਵਿੱਚ ਵੀ ਬਾਈ ਹੋਣੀ ਇਹ ਕੰਮ ਕਿਹੜੇ ਤਰੀਕੇ ਨਾਲ ਕਰ ਰਿਹਾ, ਔਰ ਪੰਜਾਬ ਦੇ ਵਿੱਚ ਮੇਰੇ ਖਿਆਲ ਨਾਲ ਇਹ ਇਕਲੌਤੇ ਇਹੋ ਜਿਹੇ ਬੰਦੇ ਨੇ ਜਿਨ੍ਹਾਂ ਨੇ ਇਹ ਕੰਮ ਨੂੰ ਇਨੀਸ਼ੀਏਟਿਵ ਲਿਆ ਵਾ ਔਰ ਇਹ ਕੰਮ ਬਹੁਤ ਸੋਹਣੇ ਤਰੀਕੇ ਨਾਲ ਕਰਦੇ ਪਏ ਆ। ਕਈ ਵਾਰ ਕੀ ਹੁੰਦਾ ਵਾ, ਸਾਡੇ ਤੋਂ ਜਿਹੜੇ ਮੇਰੇ NRI ਭਰਾ ਨੇ ਜਾਂ ਜਿਹੜੇ ਕੋਈ ਸੈਲੀਬ੍ਰਿਟੀ ਨੇ, ਉਹਨਾਂ ਦੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਉਹ ਕਹਿੰਦੇ ਆ ਵੀ ਸਾਨੂੰ ਕਾਰ ਚਾਹੀਦੀ ਆ, ਅਸੀਂ ਪੈਸਾ ਲਗਾਉਣਾ ਵਾ, ਸਾਨੂੰ ਔਨ the spot ਕਾਰ ਚਾਹੀਦੀ ਆ। ਔਰ ਬਾਈ ਹੁਣੀ ਰੀਜ਼ਨੇਬਲ ਰੇਟਸ ਦੇ ਉੱਤੇ, ਇਹ ਨਹੀਂ ਆ ਵੀ ਜੇ ਤੁਹਾਨੂੰ ਔਨ the spot ਚਾਹੀਦੀ ਆ ਤਾਂ ਤੁਹਾਡੇ ਤੋਂ ਬਹੁਤ ਜ਼ਿਆਦਾ ਪੈਸੇ, ਇੱਦਾਂ ਦਾ ਕੋਈ ਕੰਮ ਨਹੀਂ ਬਾਈ। ਰੀਜ਼ਨੇਬਲ ਨੋਮੀਨਲ ਜਿਹੇ ਚਾਰਜਿਸ ਦੇ ਉੱਤੇ ਬਾਈ ਹੁਣੀ ਕੰਮ ਕਰਦੇ ਆ ਤੇ ਇਹਨਾਂ ਨੇ ਬਾਈ ਹੁਣਾਂ ਨੇ ਡਿਲੀਵਰੀਆਂ ਵੀ ਬਹੁਤ ਦਿੱਤੀਆਂ ਵਾ। ਤੇ ਵੀਰੇ, ਜੇ ਆਪਾਂ ਸਟਾਰਟਿੰਗ ਦੀ ਗੱਲ ਕਰਨੀ ਹੋਵੇ,
ਹਾਂਜੀ,
ਕਿਹੜੀ ਸਰਵਿਸ ਜਿਹੜੀ ਤੁਹਾਡੀ ਮੋਸਟ ਪਪੂਲਰ ਆ? ਆਹੀ ਵਾਲੀ ਜਿਹੜੀ ਆਪਾਂ ਡਿਲੀਵਰੀ ਦੀ ਗੱਲ ਕੀਤੀ ਆ ਵੀ ਜਿਹੜੀਆਂ ਕਾਰਾਂ ਦੀ 6-6 ਮਹੀਨੇ ਦੀ waiting ਆ, ਇਹੀ ਆਪਣੀ ਸਰਵਿਸ ਮੋਸਟ ਪਪੂਲਰ ਆ ਜਿਹੜੀ ਤੁਸੀਂ ਦਿੰਦੇ ਹੋ?
ਹੂੰ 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 ਹਾਂਜੀ, ਬਿਲਕੁਲ ਬਿਲਕੁਲ।
ਮੇਨ ਆਹੀ ਕੰਮ ਆ।
ਹਾਂਜੀ,
ਤੇ ਇਹ ਵੀਰੇ ਕਿੱਦਾਂ ਪੋਸੀਬਲ ਹੋ ਰਿਹਾ ਸਾਰੀਆਂ ਚੀਜ਼ਾਂ?
ਇਹ ਪੋਸੀਬਲ ਵੀਰੇ ਇੱਦਾਂ ਆ, ਸਾਡੇ ਤਕਰੀਬਨ ਨਾ ਲਿੰਕਸ ਨੇ ਆਲ ਓਵਰ ਇੰਡੀਆ ਸ਼ੋਰੂਮਾਂ ਨਾਲ, ਠੀਕ ਹੈ, ਅਤੇ ਹਰ ਗੱਡੀ ਦੇ ਅਕੋਰਡਿੰਗਲੀ ਇੱਦਾਂ ਆ, ਕਿਸੇ ਨੇ ਸਪੋਜ਼ ਕਰੋ ਜ਼ਿਆਦਾ ਮੈਨੂੰ ਇਨਕੁਆਇਰੀ ਆ ਰਹੀ ਹੈ ਸਕੋਰਪੀਓ ਐਨ ਦੀ, Thar ਦੀ, Fortuner ਦੀ, ਉਹ ਅਸੀਂ ਅਦਰ ਸਟੇਟਾਂ 'ਚ ਕਾਲ ਕਰਕੇ ਪੁੱਛ ਲਈਦਾ ਕਿਹੜੇ ਸ਼ੋਰੂਮਾਂ 'ਚ ਅਵੇਲੇਬਲ ਹੈ ਕਿ ਨਹੀਂ।
ਹੂੰ ਹੂੰ ਹੂੰ
ਵੈਸੇ ਵੀ ਮੈਂ ਨਾ ਉਹਨਾਂ ਨੂੰ ਕਾਲ ਕਰਕੇ ਪੁੱਛਦਾ ਰਹਿੰਦਾ ਕੀ ਸਟੋਕ ਅਵੇਲੇਬਲ ਹੈ। ਜਦੋਂ ਉਹਨਾਂ ਕੋਲ ਹੁੰਦਾ, ਅਸੀਂ ਕੋਲੋਂ ਬੁਕਿੰਗਾਂ ਪਾ ਦਿੰਦੇ ਹਾਂ ਉਹਨਾਂ ਨੂੰ।
ਮਤਲਬ ਖੁਦ ਹੀ ਬੁਕਿੰਗਾਂ ਪਾ ਦਿੰਦੇ ਹੋ, ਟੋਕਨ ਮਨੀ?
ਹਾਂ, ਟੋਕਨ ਮਨੀ, ਮਤਲਬ ਆਲਮੋਸਟ ਤੁਸੀਂ ਮੰਨੋਗੇ 10 ਤੋਂ 20 ਲੱਖ ਰੁਪਈਆ ਮੇਰਾ ਇੱਦਾਂ ਹੀ ਇਨਵੈਸਟ ਹੈ ਅਲੱਗ ਅਲੱਗ ਸ਼ੋਰੂਮਾਂ 'ਚ ਹੋਲਡ ਕਰਾ ਕੇ ਰੱਖ ਲਈਦੀ।
ਹੂੰ
ਜਿਹੜੇ ਭਰਾ ਕਹਿੰਦੇ ਆ ਕਿ ਔਨ the spot ਕਾਰ ਚਾਹੀਦੀ ਆ, ਉਹ ਫਿਰ ਔਨ the spot ਸਾਡੀ ਗੱਡੀਆਂ ਹੋਲਡ ਹੁੰਦੀਆਂ ਨੇ ਅਤੇ ਨਾਲ ਦੀ ਨਾਲ ਉਹਨਾਂ ਨੂੰ ਆਪਾਂ ਉਹਨਾਂ ਦੀ ਪੇਮੈਂਟ ਪਵਾ ਕੇ ਡਿਲੀਵਰੀ ਦੇ ਦਿੱਤੀ ਹੈ।
ਹੂੰ ਆ ਮੇਨ ਚੀਜ਼ ਹੈਗੀ ਆ ਵੀ ਜਿਹੜੇ ਕਹਿੰਦੇ ਵੀ ਅਸੀਂ ਵੇਟ ਨਹੀਂ ਕਰਨੀ ਬਾਈ, ਇਸ ਤਰੀਕੇ ਦੇ ਨਾਲ ਬਾਈ ਉਹਨਾਂ ਨਾਲ ਪਿਛਲੀ ਵੀਡੀਓ ਵੀ ਕੀਤੀ ਸੀਗੀ, ਉਹਦੇ 'ਚ ਵੀ ਇਹਨਾਂ ਨੇ ਦੱਸਿਆ ਸੀ, ਮੈਂਸ਼ਨ ਕੀਤਾ ਸੀ ਵੀ 100 ਤੋਂ ਵੱਧ ਏਜੰਸੀਆਂ ਦੇ ਨਾਲ ਇਹਨਾਂ ਦੇ ਟਾਈ ਅਪ ਇਸ ਟਾਈਮ 'ਤੇ ਹੋਏ ਹੋਏ ਆ। ਬਾਈ ਉਹਨਾਂ ਨੇ ਜਿਹੜਾ ਕੰਮ ਸ਼ੁਰੂ ਕੀਤਾ, ਪਹਿਲਾਂ ਇਹਨਾਂ ਨੇ ਜਿੰਨੀ ਮਿਹਨਤ ਕੀਤੀ ਆ ਸਾਰੀ ਲਿੰਕ ਬਣਾਉਣ ਦੇ ਉੱਤੇ ਕੀਤੀ ਆ, ਹੈ ਨਾ?
ਬਿਲਕੁਲ ਬਿਲਕੁਲ ਜੀ।
ਇਹ ਸਾਰੀਆਂ ਚੀਜ਼ਾਂ ਇਸ ਕਰਕੇ ਪੋਸੀਬਲ ਹੋ ਰਹੀਆਂ ਵਾ। ਅਤੇ ਜਿਹੜੇ ਵੀ ਭਰਾ ਕਹਿੰਦੇ ਆ ਵੀ ਸਾਨੂੰ ਕਾਰ ਔਨ the spot ਚਾਹੀਦੀ ਆ, ਉਹ ਬਾਈ ਉਹਨਾਂ ਨੂੰ ਸੰਪਰਕ ਕਰੋ ਬਾਈ। ਅਤੇ ਵੀਰੇ, ਉਦੋਂ ਇਲਾਵਾ ਜਿੱਦਾਂ ਹੁਣ ਆਪਾਂ ਡਿਲੀਵਰੀਆਂ ਦੀ ਗੱਲ ਕਰੀਏ, ਹੁਣ ਤੱਕ ਕਿੰਨੀਆਂ ਕੁ ਡਿਲੀਵਰੀਆਂ ਦੇ ਚੁੱਕੇ ਹਾਂ ਆਪਾਂ?
ਵੀਰੇ ਮੇਰੇ ਹਿਸਾਬ ਨਾਲ ਤਾਂ ਕਾਫੀ ਦੇ ਚੁੱਕੇ ਆ, ਮੰਥਲੀ ਐਵਰੇਜ ਹੈਗੀ ਆ 15 ਤੋਂ 20 ਕਾਰਾਂ ਦੀ।
ਮੰਥਲੀ ਐਵਰੇਜ ਇੰਨੀ ਹੈਗੀ ਆ। ਔਰ ਬਾਈ ਅਸੀਂ ਵੀ ਨਾ, ਸਾਨੂੰ ਵੀ ਬੜੀ ਹੈਰਾਨੀ ਹੋਈ ਸੀ।
ਹਾਂਜੀ, ਬਿਲਕੁਲ
ਇਹ ਵੀਡੀਓ ਬਣਾਉਣ ਦਾ ਮਕਸਦ ਇੱਕ ਇਹ ਸੀਗਾ ਵੀ ਇਹਨਾਂ ਦੇ ਥਰੂ ਸਾਨੂੰ ਪਤਾ ਲੱਗਿਆ ਵੀ ਇਸ ਚੀਜ਼ ਦੇ ਲਈ ਵੀ ਲੋਕ ਬਹੁਤ ਭਾਲ ਦੇ ਵਿੱਚ ਨੇ ਵੀ ਕੋਈ ਸਾਨੂੰ ਇਹੋ ਜਿਹਾ ਬੰਦਾ ਲੱਭ ਜਾਵੇ ਜਿਹੜਾ ਸਾਨੂੰ ਔਨ the spot ਕਾਰ ਦਵਾਵੇ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਜਿਵੇਂ ਤੁਸੀਂ ਗੱਲ ਕਰ ਰਹੇ ਸੀ, ਤੁਸੀਂ ਕਈ ਸੈਲੀਬ੍ਰਿਟੀਜ਼ ਨੂੰ ਵੀ ਕਾਰਾਂ ਡਿਲੀਵਰ ਕਰਵਾਈਆਂ ਵਾ, ਤੁਹਾਡੇ ਜਿਹੜੇ ਬਿਗ ਬ੍ਰਦਰ ਨੇ, ਅਤੇ ਉਹ ਥੋੜ੍ਹਾ ਜਿਹਾ ਦੱਸੋ ਆਡੀਅੰਸ ਨੂੰ ਵੀ।
ਹਾਂਜੀ ਹਾਂਜੀ। ਭਾਅ ਜੀ, ਆਹ ਹੁਣ ਰੀਸੈਂਟ ਨਾ ਮੈਂ ਆਪਣੇ ਪੇਜ 'ਤੇ ਵੀ ਪਾਈ ਹੋਈ ਨੇ, NRI ਭਰਾ ਨੇ, ਬਹੁਤ ਵੈਲ ਸੈਟਲ ਬਿਜ਼ਨਸ ਹੈ ਉਹਨਾਂ ਦਾ, ਉਹਨਾਂ ਨੂੰ ਆਹ ਹੁਣ ਕਾਰ ਦੇ ਕੇ ਹਟੇ ਹਾਂ। ਉਸ ਤੋਂ ਪਹਿਲਾਂ ਕੁਛ ਸੈਲੀਬ੍ਰਿਟੀ, ਨਾਮ ਨਹੀਂ ਲਊਂਗਾ ਕਾਰਨ ਸੌ ਚੀਜ਼ਾਂ ਹੁੰਦੀਆਂ, ਤੁਹਾਨੂੰ ਵੀਡੀਓ ਤੋਂ ਪਿੱਛੇ ਦਿਖਾ ਦੂੰਗਾ ਕਿ ਵੀਡੀਓਸ ਪਈਆਂ ਨੇ ਆਪਣੇ ਕੋਲ।
ਬਿਲਕੁਲ ਬਿਲਕੁਲ। ਹੂੰ
ਹੁਣ ਪ੍ਰੈਜ਼ੈਂਟ ਵੀ ਇੱਕ ਦੋ ਸੈਲੀਬ੍ਰਿਟੀਜ਼ ਨਾਲ ਡੀਲ ਚੱਲ ਰਹੀ ਆ, ਉਹਨਾਂ ਨੂੰ ਜੀ ਵੈਗਨ ਦੇਣੀ ਆ। ਡੀਲ ਕਲੋਜ਼ ਹੋ ਜੂਗੀ ਤਾਂ ਉਹਦੀ ਐਤਕੀ ਵੀਡੀਓ ਜ਼ਰੂਰ ਆਊਗੀ।
ਐਤਕੀ ਜ਼ਰੂਰ ਆਊਗੀ।
ਬਿਲਕੁਲ ਬਿਲਕੁਲ, ਐਤਕੀ ਆਪਾਂ ਪ੍ਰੋਪਰ ਵੀਡੀਓ ਸ਼ੂਟ ਹੋਊਗੀ ਉਸ ਚੀਜ਼ ਦੀ।
ਜਿਹੜੇ ਸੈਲੀਬ੍ਰਿਟੀ ਨੂੰ ਇਹਨਾਂ ਨੇ ਕਾਰ ਦਿੱਤੀ ਸੀ, ਸਾਡੀ ਗੱਲ ਚੱਲਦੀ ਪਈ ਸੀਗੀ, ਚਲੋ ਵੀਡੀਓ ਦੇ ਵਿੱਚ ਡਿਸਕਲੋਜ਼ ਨਹੀਂ ਕਰਾਂਗੇ ਉਸ ਚੀਜ਼ ਨੂੰ, ਜਦੋਂ ਆਉਂਗੇ ਨਾ ਤੁਹਾਨੂੰ ਫਿਰ ਸਾਰੇ ਪ੍ਰੂਫ ਦਿਖਾਵਾਂਗੇ ਬਾਈ। ਉਹਨਾਂ ਨੂੰ ਜਦੋਂ ਡਿਲੀਵਰ ਇਹਨਾਂ ਨੇ ਕਾਰ ਕੀਤੀ ਆ, ਉਹ ਆਪਣਾ ਸ਼ੋਅ ਲਗਾਉਣ ਦੇ ਲਈ ਫੋਰਨ ਚਲੇ ਗਏ ਸੀਗੇ।
ਫੋਰਨ ਸੀਗੇ, ਅਵੇਲੇਬਲ ਨਹੀਂ ਸੀਗੇ ਇੱਥੇ।
ਹਾਂ।
ਫਿਰ ਇਸ ਕਰਕੇ ਨਾ ਉਹਨਾਂ ਨੇ, ਵੈਸੇ ਸਾਡੀ ਡੀਲ ਇਹ ਹੋਈ ਸੀਗੀ ਕਿ ਉਹ ਪ੍ਰੋਪਰ ਆਉਣਗੇ ਸਾਡੇ ਕੋਲ, ਅਸੀਂ ਪ੍ਰੋਪਰ ਵਧੀਆ ਡਿਲੀਵਰੀ ਦੇਵਾਂਗੇ। ਕੁਛ ਉਹ ਬਿਜ਼ੀ ਸੀਗੇ ਸ਼ਡਿਊਲ 'ਚ, ਉਹਨਾਂ ਨੇ ਫੋਰਨ ਚੱਲ ਗਏ, ਤਾਂ ਕਰਕੇ ਉਹਨਾਂ ਦੇ ਕੋਈ ਦੋਸਤ ਲੈਣ ਆਏ, ਤਾਂ ਫਿਰ ਇਸ ਕਰਕੇ ਉਹ ਪੋਸੀਬਲ ਨਹੀਂ ਹੋ ਸਕਿਆ ਸ਼ੂਟ।
ਪੋਸੀਬਲ ਨਹੀਂ ਹੋ ਪਾਇਆ ਸ਼ੂਟ।
ਐਤਕੀ ਉਹਨਾਂ ਨੇ ਜ਼ਰੂਰ ਵਾਅਦਾ ਕੀਤਾ ਸਾਡੇ ਨਾਲ ਕਿ ਜਿੱਦਾਂ ਹੀ ਕਾਰ ਦੀ ਡਿਲੀਵਰੀ ਹੋਊਗੀ ਤਾਂ ਜ਼ਰੂਰ ਆਪ ਆਉਣਗੇ, ਤਾਂ ਸਾਡੀ ਆਡੀਅੰਸ ਨੂੰ ਦੱਸਣਗੇ ਜੀ।
ਹੁਣ ਮੈਨੂੰ ਇਹ ਦੱਸੋ ਵੀ ਕਿਹੜੀਆਂ-ਕਿਹੜੀਆਂ ਕਾਰਾਂ ਨੇ ਜਿਹੜੀਆਂ ਅੱਜ ਦੇ ਟਾਈਮ ਦੇ ਵਿੱਚ ਡਿਮਾਂਡ ਦੇ ਵਿੱਚ ਇਹਨਾਂ ਨੂੰ ਚਾਹੀਦੀਆਂ ਵਾ, ਕਿਉਂਕਿ ਤੁਹਾਨੂੰ ਮੇਰੇ ਤੋਂ ਜ਼ਿਆਦਾ ਬਿਹਤਰ ਪਤਾ ਵੀ ਇਨਕੁਆਇਰੀ ਕਿਸ ਚੀਜ਼ ਦੀ ਆਉਂਦੀ। ਤੋਂ ਪਿਛਲੀ ਵੀਡੀਓ ਤੋਂ ਕਿਸ ਚੀਜ਼ ਦੀ ਇਨਕੁਆਇਰੀ ਜ਼ਿਆਦਾ ਆਈ ਸੀ, ਕਿਹੜੀ ਕਿਹੜੀ ਕਾਰ ਆ ਜਿਹੜੀ ਤੁਸੀਂ ਅਵੇਲੇਬਲ ਕਰਵਾ ਦੋਗੇ?
ਭਾਜੀ, ਆਲਮੋਸਟ ਹੀ ਕਰਾ ਦਿੱਤੀ ਆ। ਮਹਿੰਦਰਾ ਦੇ ਆਲ ਪ੍ਰੋਡਕਟ ਹੋ ਗਏ ਜ਼ਿਆਦਾ, ਮਹਿੰਦਰਾ ਦੀ ਸਕਾਰਪੀਓ ਐਨ, Thar ਬਹੁਤ ਜ਼ਿਆਦਾ ਮਤਲਬ ਇਨਕੁਆਇਰੀ ਆ। ਤਕਰੀਬਨ ਆਲਮੋਸਟ ਆਪਾਂ ਸਾਰੀਆਂ ਦਵਾ ਦਿੰਦੇ ਆ। ਸਕਾਰਪੀਓ ਐਨ ਤੇ Thar ਦੀ ਬਹੁਤ ਜ਼ਿਆਦਾ ਡਿਮਾਂਡ ਆ ਇਸ ਟਾਈਮ ਪ੍ਰੈਜ਼ੈਂਟ ਨਾਲ ਵਿੱਚ।
ਔਨ the spot ਜਿਹੜੀ ਕਾਰ ਚਾਹੀਦੀ ਲੋਕਾਂ ਨੂੰ।
ਹਾਂ, ਤੁਸੀਂ ਆਹ ਮੈਂ ਨਾ ਹੁਣ ਪਿਛਲੇ ਮੰਥ 'ਚ, ਆਹ ਦਸੰਬਰ ਹੈ ਨਾ, ਦਸੰਬਰ 'ਚ 20 ਪਲੱਸ ਸਕਾਰਪੀਓ ਐਨ ਦੀ ਡਿਲੀਵਰੀ ਦਿੱਤੀ ਆ।
ਦਸੰਬਰ ਮੰਥ।
ਹਾਂ, ਕਈਆਂ ਦੀ ਤਾਂ ਭਾਜੀ ਇੰਨਾ ਟਾਈਮ ਵੀ ਨਹੀਂ ਹੁੰਦਾ, ਸ਼ੂਟ ਦਾ ਵੀ ਨਹੀਂ ਟਾਈਮ ਲੱਗਦਾ ਕਿ ਆਪਾਂ ਕਿ ਸ਼ੂਟ ਬਣਾ, ਜਿੰਨਾ ਪੋਸੀਬਲ ਹੋ ਸਕਦਾ ਆਪਾਂ ਇੰਸਟਾਗ੍ਰਾਮ 'ਤੇ ਆਪਣੇ ਪੇਜ 'ਤੇ ਪਾਉਂਦੇ ਹਾਂ। ਤੁਸੀਂ ਇੰਸਟਾਗ੍ਰਾਮ ਖੋਲ੍ਹ ਕੇ ਦੇਖ ਲਿਓ, ਮੇਰੇ ਹਿਸਾਬ ਨਾਲ 5-10 ਤਾਂ ਵੀਡੀਓ ਸਿਰਫ ਸਕਾਰਪੀਓ ਐਨ ਦੀ ਡਿਲੀਵਰੀ ਦੀਆਂ।
ਬਿਲਕੁਲ। ਸਕੋਰਪੀਅਨ ਦੀਆਂ ਇੱਕ ਤਾਂ ਤੁਸੀਂ ਇਕੱਠੀਆਂ ਦੋ ਵੀ ਡਿਲੀਵਰ ਕੀਤੀਆਂ ਸੀਗੀਆਂ।
ਉਹ ਦੋ ਦੋ ਵਾਰੀ ਦੋ ਦੋ ਇਕੱਠੀਆਂ ਕੀਤੀਆਂ ਮੈਂ।
ਅੱਛਾ, ਦੋ ਵਾਰੀ।
ਹਾਂ, ਦੋ ਵਾਰੀ ਦੋ ਦੋ ਇਕੱਠੀਆਂ ਕੀਤੀਆਂ ਆਪਾਂ।
ਕਿਉਂਕਿ ਨਾ ਜ਼ਿਆਦਾਤਰ ਤੁਹਾਨੂੰ ਪਤਾ ਹੀ ਆ ਬਾਈ, ਜਦੋਂ ਨਵੀਂ ਚੀਜ਼ ਲੈਣੀ ਹੁੰਦੀ ਆ ਨਾ, ਖਾਸ ਕਰਕੇ ਅੱਜ ਜਦੋਂ ਸੰਦ ਬਣਦੇ ਆ ਇਹੋ ਜਿਹੇ, ਉਦੋਂ ਤਾਂ ਖਾਸ ਕਰਕੇ ਇਹੀ ਹੁੰਦਾ ਵਾ ਵੀ ਜਦੋਂ ਕਾਰਾਂ ਵਗੈਰਾ ਆਪਣੀਆਂ ਬਣਾਉਣੀਆਂ ਹੁੰਦੀਆਂ, ਵੀ ਬੰਦੇ ਨੂੰ ਜਦੋਂ ਇੱਕ ਵਾਰੀ ਦਿਮਾਗ 'ਚ ਆ ਜਾਂਦਾ ਨਾ ਵੀ ਕਾਰ ਚਾਹੀਦੀ ਆ, ਪੈਸੇ ਲਗਾਉਣੇ ਬੰਦੇ ਨੇ, ਬੰਦਾ ਕਹਿੰਦਾ ਵੀ ਮੈਂ ਵੇਟ ਕਿਉਂ ਕਰਾਂ ਇੰਨੇ ਟਾਈਮ ਦੀ, ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ, ਹਾਂ ਬਿਲਕੁਲ।
6 ਮਹੀਨੇ ਦਾ ਟਾਈਮ ਪੀਰੀਅਡ ਬਹੁਤ ਲੰਬਾ ਹੋ ਜਾਂਦਾ ਵਾ।
ਆ Fortuner 'ਚ ਬਹੁਤ ਲੰਬਾ ਜੀ। ਆ ਹੁਣ ਮੈਂ ਪਿੱਛੇ ਲੀਡਰ ਦੇ ਕੇ ਹਟਿਆ, ਮੇਰੇ ਪੇਜ 'ਤੇ ਵੀ ਹੈਗੀ ਵੀਡੀਓ। ਉਹਨਾਂ ਨੂੰ ਵਿਦਇਨ ਮੇਰੇ ਹਿਸਾਬ ਨਾਲ ਹਫਤੇ 'ਚ ਕਾਰ ਮਿਲ ਗਈ ਸੀ।
ਵਿਦਇਨ ਹਫਤਾ, ਜਿਹਦੀ 6 ਮਹੀਨੇ ਤੋਂ ਪਲੱਸ ਹੀ ਆ ਉਹਦੀ waiting.
ਹਾਂ, waiting ਹੈ ਹੀ ਨਹੀਂ ਕਾਰ। ਸ਼ੋਰੂਮ ਜਾ ਕੇ ਕਸਟਮਰ ਆਪ ਕਨਫਰਮ ਕਰ ਸਕਦਾ, ਉਹ ਤਾਂ ਕਹਿੰਦੇ ਹੀ ਨਹੀਂ, ਕਹਿੰਦੇ ਕਿ ਕਮਿਟ ਕਰ ਦੇਣਗੇ, 2-3 ਮਹੀਨੇ 'ਚ ਦੇ ਦਾਂਗੇ, ਜਦੋਂ ਬੰਦਾ ਪਹੁੰਚਦਾ ਤਾਂ ਫਿਰ ਅੱਗੇ। ਮੈਂ ਤੁਹਾਨੂੰ ਇੱਕ ਨਾ ਸਟੋਰੀ ਦੱਸਣਾ ਚਾਹੂੰਗਾ, ਨਾਮ ਨਹੀਂ ਏਜੰਸੀ ਦਾ ਮੈਂ ਡਿਸਕਲੋਜ਼ ਕਰਨਾ। ਫੋਰਨ ਦਾ ਮੇਰਾ NRI ਗਾਹਕ ਸੀਗਾ ਜੀ। ਉਹਨਾਂ ਨੇ ਪੰਜਾਬ ਦੇ ਸ਼ੋਰੂਮ 'ਚ ਗੱਡੀ ਬੁੱਕ ਕਰਾਈ। ਉਹਨਾਂ ਦੇ ਬੇਟਾ ਹੋਇਆ, ਉਹਨਾਂ ਨੇ ਆਪਣੇ ਦਾਦਾ ਦਾਦੀ ਨੂੰ ਮਿਲਾਉਣ ਲਿਆਉਣਾ ਸੀਗਾ ਬੇਟੇ ਨੂੰ, ਆਪਣੇ ਆਪਣੇ ਮਦਰ ਫਾਦਰ ਨੂੰ ਮਿਲਣ ਆਉਣਾ ਸੀ ਉੱਥੋਂ ਅਮੈਰੀਕਾ ਤੋਂ। ਅਤੇ ਨਾ ਉਹਨਾਂ ਨੇ ਪੰਜਾਬ ਦੇ ਸ਼ੋਰੂਮ ਗੱਡੀ ਬੁੱਕ ਕਰਾਈ। ਉਹ ਕਹਿੰਦੇ ਮੈਂ 2 ਤੋਂ 3 ਮਹੀਨੇ 'ਚ ਕਾਰ ਦੇ ਦੂੰਗਾ।
ਜਦੋਂ ਉਹਨਾਂ ਨੇ ਆਉਣਾ ਸੀਗਾ, ਉਦੋਂ ਇਹਨਾਂ ਨੇ ਕਾਲ ਕੀਤਾ ਕਿ ਜੀ ਕਾਰ ਰੈਡੀ ਆ ਸਾਡੀ, ਕਦੋਂ ਤੱਕ ਆ ਜੂਗੀ? ਉਹ ਕਹਿੰਦੇ ਜੀ ਅਸੀਂ ਤਾਂ ਅਗਲੇ ਸਾਲ ਦੇਵਾਂਗੇ ਕਾਰ।
ਅਗਲੇ ਸਾਲ?
ਹਾਂ, ਅਗਲੇ ਸਾਲ ਦੇਵਾਂਗੇ। ਮਤਲਬ ਉਹ ਬੜਾ ਉਹ ਹੋ ਗਏ ਕਿ ਇਹ ਕੀ ਹੋ ਗਿਆ, ਅਸੀਂ ਤਾਂ ਸਾਰੀ ਤਿਆਰੀਆਂ ਕਰੀ ਬੈਠੇ ਨੇ।
ਹੱਕੇ ਬੱਕੇ ਰਹਿ ਗਏ ਹੋਣੇ ਹੂੰ
ਫਿਰ ਉਹਨਾਂ ਨੇ ਸਾਡੇ ਲਿੰਕ 'ਚ ਆਏ, ਮੇਰੇ ਹਿਸਾਬ ਨਾਲ 10 ਤੋਂ 12 ਦਿਨਾਂ 'ਚ ਕਾਰ ਉਹਨਾਂ ਨੂੰ ਪ੍ਰੋਵਾਈਡ ਕਰਾਤੀ। ਗੱਡੀ ਵੀ ਉਹਨਾਂ ਨੂੰ ਉੱਥੇ ਏਅਰਪੋਰਟ ਭੇਜੀ ਸੀਗੀ।
ਅੱਛਾ, ਹੁਣ ਇੱਕ ਚੀਜ਼ ਹੋਰ ਵੀਰੇ।
ਹਾਂਜੀ।
ਯੁਵਰਾਜ ਭਾਈ ਜੀ, ਜਿੱਦਾਂ ਕਈ ਭਰਾ NRI ਆਪਣੇ ਨਾਲ ਜੁੜੇ ਹੋਏ ਵੀਡੀਓ ਦੇ ਵਿੱਚ, ਇਹਨਾਂ ਨੇ ਸਪੋਜ਼ ਕਰੋ ਬਾਹਰੋਂ ਦੀ ਜਦੋਂ ਆਉਣਾ ਵਾ, ਇਹ ਤੁਹਾਨੂੰ ਥੋੜ੍ਹੇ ਟਾਈਮ ਪਹਿਲਾਂ ਇੰਟੀਮੇਟ ਜੇ ਕਰ ਦੇਣ ਵੀ ਸਾਨੂੰ ਕਾਰ ਤੁਸੀਂ ਏਅਰਪੋਰਟ 'ਤੇ ਹੀ ਪ੍ਰੋਵਾਈਡ ਕਰਾ ਦਿਓ।
ਹੂੰ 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 ਮਿਲ ਜੂਗੀ ਜੀ, ਕੋਈ ਚੱਕਰ ਨਹੀਂ। ਬਥੇਰਿਆਂ ਨੂੰ, ਤਿੰਨ ਚਾਰ NRI ਭਰਾਵਾਂ ਨੂੰ ਦਿੱਤੀ ਹੈ ਕਿ ਉਹਨਾਂ ਨੇ ਆਉਣ ਤੋਂ ਪਹਿਲਾਂ ਸਾਡੇ ਨਾਲ ਡੀਲ ਕਰ ਲਈ, ਅਸੀਂ ਸ਼ੋਰੂਮ ਪੇਮੈਂਟ ਪਵਾਤੀ, ਗੱਡੀ ਦੀ ਡਿਲੀਵਰੀ ਇਹਨਾਂ ਦੇ ਫੈਮਿਲੀ ਮੈਂਬਰ ਜਿਨ੍ਹਾਂ ਨੇ ਵੀ ਲੈਣੀ ਲੈ ਲਈ, ਗੱਡੀ ਇਹਨਾਂ ਨੂੰ ਏਅਰਪੋਰਟ ਪਹੁੰਚ ਜਾਂਦੀ ਹੈ ਜੀ।
ਹੂੰ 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 ਏਅਰਪੋਰਟ ਪਹੁੰਚ ਜੂਗੀ ਹੈ ਨਾ, ਔਨ the spot ਉੱਥੇ ਡਿਲੀਵਰੀ।
ਬਿਲਕੁਲ, ਹਾਂ ਹਾਂ।
ਅਤੇ ਮਤਲਬ ਕਿ ਇਹ ਚੀਜ਼ ਦਾ ਫਾਇਦਾ ਹੋ ਜਾਊਗਾ ਤੁਹਾਡਾ, ਜਿਵੇਂ ਕਿ ਜਿਹੜੇ ਮੇਰੇ ਭਰਾ NRI ਵਾਲੇ ਹੈਗੇ ਆ, ਬਾਹਰੋਂ ਦੀ ਜਦੋਂ ਆਉਣਾ ਤੁਸੀਂ 10 ਤੋਂ 15 ਦਿਨ ਪਹਿਲਾਂ ਇਹਨਾਂ ਨੂੰ ਇੱਕ ਵਾਰੀ ਕਾਲ ਕਰ ਦੇਣੀ ਆ ਵੀ ਵੀਰੇ ਸਾਨੂੰ ਆਹ ਗੱਡੀ ਚਾਹੀਦੀ ਆ ਔਰ ਔਨ the spot ਚਾਹੀਦੀ। ਇਹ ਕਾਰਾਂ ਨਾ ਤੁਹਾਨੂੰ ਹਾਲੇ ਮਤਲਬ ਘੱਟ ਦੱਸੀਆਂ ਵਾ, ਜਿੱਦਾਂ ਹਾਈਲੈਕਸ ਦੇ ਉੱਤੇ ਵੀ ਚੱਲਦਾ ਵਾ,
ਡਿਸਕਾਊਂਟ ਚੱਲਦਾ, ਮਤਲਬ ਕਸਟਮਰ ਆਪਣੇ ਐਂਡ 'ਤੇ ਟਰਾਈ ਕਰ ਸਕਦਾ, ਉਸ ਤੋਂ ਵਧੀਆ ਹੀ ਡੀਲ ਦੇਵਾਂਗੇ ਜੀ ਹਾਈਲੈਕਸ 'ਤੇ ਵੀ।
ਵਧੀਆ ਡੀਲ ਹੋਊਗੀ।
ਬਿਲਕੁਲ।
ਕਿਉਂਕਿ ਨਾ ਪਿਛਲੀ ਵਾਰ ਵੀ ਬਾਈ ਉਹਨਾਂ ਨਾਲ ਗੱਲ ਹੋਈ ਸੀਗੀ, ਕਈ ਵਾਰ ਕੀ ਹੁੰਦਾ ਵਾ, ਕੁਛ ਏਜੰਸੀਆਂ ਦੇ ਟਾਰਗੇਟ ਵੀ ਫਸੇ ਹੁੰਦੇ ਆ।
ਹਾਂ, ਬਿਲਕੁਲ ਬਿਲਕੁਲ।
ਉਹ ਟਾਰਗੇਟ ਫਸਣ ਦੇ ਕਰਕੇ ਉਹਨਾਂ ਨੂੰ ਐਂ ਹੁੰਦਾ ਵਾ, ਹੁਣ ਤਾਂ ਵੈਸੇ ਵੀ ਈਅਰ ਐਂਡ ਹੋਇਆ ਵਾ ਤਾਂ ਨਵਾਂ ਸਟਾਕ ਵੀ ਆਉਣਾ ਵਾ, ਪੁਰਾਣੇ ਨੂੰ ਕਲੀਅਰ ਵੀ ਕਰਨਾ ਉਹਨਾਂ ਨੇ।
ਬਿਲਕੁਲ ਬਿਲਕੁਲ।
ਇਹਨਾਂ ਚੀਜ਼ਾਂ ਦੇ ਕਰਕੇ ਨਾ ਕਈ ਏਜੰਸੀਆਂ ਬਾਈ ਡਿਸਕਾਊਂਟ ਦੇ ਉੱਤੇ ਵੀ ਕਾਰਾਂ ਪ੍ਰੋਵਾਈਡ ਕਰਦੀਆਂ, ਪਰ ਸਾਨੂੰ ਉਸ ਚੀਜ਼ ਦਾ ਨਹੀਂ ਪਤਾ ਹੁੰਦਾ ਆਮ ਗਾਹਕ ਨੂੰ। ਉਹ ਪਤਾ ਹੁੰਦਾ ਉਸ ਬੰਦੇ ਨੂੰ ਜਿਹੜੇ ਬੰਦੇ ਨੇ 5 ਤੋਂ 7 ਸਾਲ ਉਸ ਚੀਜ਼ ਦੇ ਉੱਤੇ ਮਿਹਨਤ ਲਾਈ ਹੋਵੇ, ਉਹ ਏਜੰਸੀਆਂ ਦੇ ਨਾਲ ਲਿੰਕ ਬਣਾਏ ਹੋਣ। ਹੁਣ ਇਹਨਾਂ ਨੇ ਜੇ ਇੱਕ ਫੋਨ ਮਾਰਿਆ ਤਾਂ 10 ਏਜੰਸੀਆਂ ਦੱਸ ਦੇਣਗੀਆਂ ਵੀ ਵੀਰੇ ਸਾਡੇ ਤੋਂ ਆਹ ਰੇਟ 'ਤੇ ਕਾਰ ਅਵੇਲੇਬਲ ਆ, ਅਤੇ ਇਹਨਾਂ ਨੇ ਜਿੱਥੇ ਤੁਹਾਨੂੰ ਸਭ ਤੋਂ ਰੀਜ਼ਨੇਬਲ ਰੇਟ ਦੇ ਉੱਤੇ ਮਿਲਦੀ ਪਈ ਆ, ਉਹ ਉੱਥੋਂ ਦੀ ਇਹਨਾਂ ਨੇ ਤੁਹਾਨੂੰ ਕਾਰ ਪ੍ਰੋਵਾਈਡ ਕਰਾ ਦੇਣੀ ਆ।
ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਅਤੇ ਇਹ ਤੋਂ ਇਲਾਵਾ ਵੀਰੇ, ਜਿੱਦਾਂ ਹੁਣ NRI ਭਰਾ ਆਉਂਦੇ ਵੀ ਆ, ਉਹਨਾਂ ਨੂੰ ਜੇ ਸੈਲਫ ਡਰਾਈਵ ਦੇ ਉੱਤੇ ਕੋਈ ਕਾਰ ਚਾਹੀਦੀ ਹੋਵੇ, ਉਹ ਵੀ ਹੋ ਜੂਗੀ?
ਹੂੰ। ਬਿਲਕੁਲ ਮਿਲ ਜੂਗੀ। ਹਾਂਜੀ ਹਾਂਜੀ, ਜਿਹੜੀ ਮਰਜ਼ੀ ਕਹਿਣ ਆਪਾਂ ਪ੍ਰੋਵਾਈਡ ਕਰਾ ਦਾਂਗੇ ਉਹਨਾਂ ਨੂੰ।
ਇਹ ਵਿਦਇਨ ਆ ਸਰਵਿਸ ਪੰਜਾਬ ਦੇ ਵਿੱਚ ਵਿੱਚ ਆ?
ਹਾਂ, ਆਲਮੋਸਟ ਪੰਜਾਬ ਦੇ ਵਿੱਚ, ਮੈਂ ਹਰਿਆਣੇ 'ਚ ਵੀ ਹੋ ਸਕਦੀ ਆ, ਹਿਮਾਚਲ 'ਚ ਵੀ, ਮਤਲਬ ਜਿੰਨੇ ਪੰਜਾਬ ਦੇ ਨੇੜੇ ਤੇੜੇ ਦੇ ਬਾਰਡਰ ਸਟੇਟ।
ਪੰਜਾਬ ਦੇ ਨੇੜੇ ਤੇੜੇ ਦੇ ਇਲਾਕੇ ਜਿੰਨੇ ਆ, ਹਨਾ, ਆਪਾਂ ਕਹਿ ਲਈਏ ਵੀ ਨਾਰਥ ਇੰਡੀਆ ਜਿੰਨਾ ਹੈਗਾ ਵਾ ਹਿਸਾਬ ਕਿਤਾਬ, ਹਨਾ, ਉੱਪਰ ਉੱਪਰ।
ਹੂੰ। ਹਾਂ, ਬਿਲਕੁਲ।
ਅਤੇ ਜਿਹੜੇ ਭਰਾਵਾਂ ਨੇ ਮਤਲਬ ਕਿ ਸੈਲਫ ਡਰਾਈਵ ਦੇ ਉੱਤੇ ਵੀ ਕਾਰਾਂ ਲੈਣੀਆਂ ਵਾ, ਕਿਹੜੀ ਕਿਹੜੀ ਕਾਰ ਜੇ ਫੋਰ ਐਗਜ਼ਾਮਪਲ?
ਆਲਮੋਸਟ ਭਾਅ ਜੀ Fortuner ਹੋ ਗਈ ਤੁਹਾਡੀ, ਹਾਈ ਕ੍ਰੋਸ ਹੋ ਗਈ, Thar ਹੋ ਗਈ, ਆਹ ਸਕੋਰਪੀਅਨ ਹੋ ਗਈ, ਜਿਹੜੀਆਂ ਟਰੈਂਡਿੰਗ 'ਚ ਨੇ ਕਾਰਾਂ।
ਹੂੰ ਹੂੰ ਇਹ ਸਾਰੀਆਂ ਚੀਜ਼ਾਂ। ਹੁਣ ਦੂਜੀ ਚੀਜ਼ ਇੱਕ ਐਡ ਔਨ ਹੋਰ ਕਰ ਦਿੰਦੇ ਆ ਇਸ ਵੀਡੀਓ ਦੇ ਵਿੱਚ। ਕਈ ਭਰਾ ਹੁਣ ਨਾ, ਵੈਸੇ ਮੈਂ ਪਿੱਛੇ ਕੁ ਜੇ ਮੈਨੂੰ ਇਹ ਵੀ ਸੁਣਨ ਦੇ ਵਿੱਚ ਆਇਆ ਸੀ ਵੀ ਜਿਹੜੀਆਂ ਨੋਰਮਲ ਬਜਟ ਵਾਲੀਆਂ ਕਾਰਾਂ, ਜਿਵੇਂ ਸਵਿਫਟਾਂ ਹੋ ਗਈਆਂ, ਡਿਜ਼ਾਇਰਾਂ ਹੋ ਗਈਆਂ, ਇਹ ਵੀ ਏਜੰਸੀ ਦੇ ਵਿੱਚ ਹੈ ਨਹੀਂ ਗੀਆਂ ਵੀਰੇ, ਇਹਨਾਂ 'ਤੇ ਵੀ waiting ਚੱਲਦੀ ਪਈ ਆ।
ਬਿਲਕੁਲ ਭਾਅ ਜੀ।
ਚੱਲ ਰਹੀ ਆ ਨਾ ਇਹਨਾਂ 'ਤੇ ਵੀ?
ਹੂੰ ਹੂੰ ਹੂੰ।
ਹੁਣ Fortuner, ਸਕੋਰਪੀਅਨ ਤਾਂ ਚਲੋ ਜਿਨ੍ਹਾਂ ਨੇ ਲੈਣੀ ਆ ਉਹ ਤਾਂ ਮੋਸਟ welcome ਆ। ਜਿਨ੍ਹਾਂ ਦਾ ਕਾਰ ਲੈਣ ਦਾ ਮਨ ਹੈਗਾ, ਸਵਿਫਟ ਹੋ ਗਈ, ਡਿਜ਼ਾਇਰ ਹੋ ਗਈ, ਕਿਸੇ ਨੇ ਗਲਾਂਜ਼ਾ ਲੈਣੀ ਆ, ਜਿਹੜੀ ਸ਼ੋਰੂਮ 'ਚ ਅਵੇਲੇਬਲ ਨਹੀਂ ਆ, ਸਪੋਜ਼ ਕਰੋ ਜਾਂ ਏਜੰਸੀ ਹੈ ਨਹੀਂ ਗੀ ਅਵੇਲੇਬਲ, ਉਹ ਵੀ ਆਪਾਂ।
ਇੱਕ ਤੁਹਾਡੀ ਨਾ ਛੋਟੀ ਜਿਹੀ ਗੱਲ ਕੱਟਣਾ ਚਾਹੁੰਦਾ, ਤੁਹਾਡੇ ਆਪਣੇ ਨਾ ਪਿਛਲੇ ਸ਼ੂਟ ਤੋਂ ਬਾਅਦ ਬਹੁਤ ਆਪਣੇ ਕਸਟਮਰਾਂ ਦੀ ਕਾਲ ਆਈ ਆਪਾਂ ਨੂੰ ਕਿ ਭਾਜੀ ਆਹ ਕੋਟੇਸ਼ਨ ਹੈ ਜੀ, ਆਹ ਕਾਰ ਸਾਨੂੰ ਸ਼ੋਰੂਮ 'ਚ ਮਿਲ ਰਹੀ ਆ ਅਤੇ ਤੁਸੀਂ ਆਪਦੀ ਕੋਟੇਸ਼ਨ ਦੱਸੋ।
ਹੂੰ ਹੂੰ ਹੂੰ
ਉਹ ਕੋਟੇਸ਼ਨਾਂ ਹੁੰਦੀਆਂ ਸੀ ਕਿਸੇ ਦੀ ਸਕੋਰਪੀਓ ਐਨ ਦੀ, Fortuner ਦੀ, Thar ਦੀ। ਗੱਲ ਇਹ ਹੁੰਦਾ ਭਾਜੀ, ਕਾਰ ਅਵੇਲੇਬਲ ਸ਼ੋਰੂਮ ਕੋਲ ਹੈ ਨਹੀਂ ਗੀ,
ਹੂੰ ਸਭ ਤੋਂ ਮੇਨ ਗੱਲ।
ਮੇਨ ਗੱਲ। ਹੁਣ ਕਸਟਮਰਾਂ ਨੂੰ ਸ਼ਾਇਦ ਇਹ ਲੱਗਦਾ ਕਿ ਆਪਾਂ ਉਸ ਪ੍ਰਾਈਜ਼ ਨਾਲ ਕੰਪੇਅਰ ਕਰ ਸਕਦੇ। ਭਾਜੀ ਐਨ ਮੌਕੇ 'ਤੇ ਤੁਹਾਨੂੰ ਵੀ ਪਤਾ ਮਾੜਾ ਮੋਟਾ ਚਾਰਜਿਸ ਤਾਂ ਰਹਿੰਦੇ ਹੀ ਆ ਜੀ।
ਬਿਲਕੁਲ ਜੀ।
ਠੀਕ ਹੈ ਜੀ, ਇਸ ਕਰਕੇ ਨਾ ਮੈਂ ਕਨਫਿਊਜ਼ਨ ਦੂਰ ਕਰਨਾ ਚਾਹੁੰਦਾ ਸੀ ਕਸਟਮਰਾਂ ਦੀ ਕਿ ਜਿਹੜੀ ਔਨ the spot ਗੱਡੀ ਆਪਾਂ ਕਹਿੰਦੇ ਆ ਨਾ, ਜਿਨ੍ਹਾਂ 'ਤੇ waiting ਹੈ, ਐਨ 'ਤੇ, Thar 'ਤੇ, ਆਹ ਤੁਹਾਡੀ Fortuner 'ਤੇ, ਉਹ ਨਾ ਉਹਨਾਂ 'ਤੇ ਆਪਾਂ ਡਿਸਕਾਊਂਟ ਨਹੀਂ ਪ੍ਰੋਵਾਈਡ ਕਰਾ ਸਕਦੇ ਜਾਂ ਡੀਲ ਸਸਤੀ ਨਹੀਂ ਦੇ ਸਕਦੇ।
ਹੂੰ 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 ਹੂੰ
ਕਾਰਨ ਇਹ ਹੈ ਕਿ ਭਾਜੀ ਜਿਹੜੀ ਗੱਡੀ ਨਹੀਂ ਮਿਲ ਰਹੀ ਨਾ ਐਨ ਮੌਕੇ 'ਤੇ, ਕੋਈ ਵੀ ਚੀਜ਼ ਆਪਾਂ ਲੈਣੀ ਹੋਵੇ ਨਾ, ਕੋਈ ਐਨੀ ਚੀਜ਼, ਇਹ ਜ਼ਰੂਰੀ ਨਹੀਂ ਕਾਰ ਹੈ, ਜਿਹੜੀ ਚੀਜ਼ ਟਰੈਂਡਿੰਗ 'ਚ ਹੋਵੇ, ਉੱਥੇ 6 ਮਹੀਨੇ ਸਾਲ ਦੀ waiting ਹੋਵੇ, ਕੋਈ ਵੀ ਲੈਣੀ ਹੋਵੇ, ਤੁਹਾਨੂੰ ਵੀ ਪਤਾ ਕਿ ਉਹ ਮੌਕੇ 'ਤੇ।
ਹੂੰ ਜਿਹੜੀ ਚੀਜ਼ ਬਲੈਕ ਹੋ ਕੇ ਵਿਕਣ ਲੱਗ ਜਾਵੇ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਇਹ ਚੀਜ਼ ਆ ਵੀ ਜਿਹੜੀ ਔਨ the spot ਕਾਰ ਚਾਹੀਦੀ ਆ, ਉਹ ਇਹਨਾਂ ਨੇ ਤੁਹਾਨੂੰ ਬਾਈ ਪ੍ਰੋਵਾਈਡ ਕਰਾਉਣੀ ਆ।
ਹਾਂ ਹਾਂ ਬਸ।
ਔਰ ਤੁਹਾਨੂੰ ਵੀ ਸਾਰੇ ਸਮਝਦਾਰ ਹੀ ਨੇ ਇਸ ਮਾਮਲੇ ਦੇ ਵਿੱਚ ਕਿ ਜਿਹੜੀ ਚੀਜ਼ ਆਪਾਂ ਨੂੰ ਸਾਲ ਬਾਅਦ ਮਿਲਣੀ ਸੀ, ਉਹ ਜੇ ਔਨ the spot ਮਿਲੂਗੀ।
ਹਾਂ ਬਿਲਕੁਲ।
ਹਰੇਕ ਚੀਜ਼ ਦਾ ਬਾਈ ਮੁੱਲ ਹੁੰਦਾ ਵਾ, ਇਹ ਚੀਜ਼ ਨੂੰ ਨਾ ਹਮੇਸ਼ਾ ਸਮਝਿਆ ਕਰੋ। ਇੱਕ ਹੁੰਦਾ ਵਾ ਵੀ ਨਜਾਇਜ਼, ਇੱਕ ਹੁੰਦਾ ਜਾਇਜ਼।
ਹਾਂਜੀ
ਆਪਾਂ ਜਾਇਜ਼ ਵਾਲੇ ਪਾਸੇ ਹੀ ਹੁੰਦੇ ਆ ਹਮੇਸ਼ਾ, ਤੁਹਾਡਾ ਕਦੇ ਵੀ ਮਾੜਾ ਨਹੀਂ ਸੋਚਦੇ ਬਾਈ ਆਪਾਂ।
ਹਾਂਜੀ,
ਜਿੰਨੇ ਵੀ ਭਰਾ ਆਪਣੇ ਨਾਲ ਆ ਨਾ, ਕਦੇ ਵੀ ਇਹ ਨਹੀਂ ਸੋਚੀਦਾ ਵੀ ਕਿਸੇ ਨਾਲ ਕੋਈ ਮਾੜਾ ਕਰੀਏ, ਔਰ ਅੱਜ ਤੱਕ ਕੀਤਾ ਵੀ ਨਹੀਂ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਅਤੇ ਜਿਹੜੇ ਭਰਾ ਕਹਿੰਦੇ ਆ ਵੀ ਸਾਨੂੰ ਹੁਣ ਕਾਰਾਂ ਚਾਹੀਦੀਆਂ ਵਾ ਬਾਈ, ਦਿੱਤੇ ਗਏ ਨੰਬਰਾਂ 'ਤੇ ਇਹਨਾਂ ਨੂੰ ਸੰਪਰਕ ਕਰ ਲਿਓ। ਇਹਨਾਂ ਤੋਂ ਇਲਾਵਾ ਵੀ ਇਹਨਾਂ ਦੇ ਕੋਲ 3-4 ਤਰੀਕੇ ਦੀਆਂ ਸਰਵਿਸਿਜ਼ ਹੁੰਦੀਆਂ ਵਾ। ਨਵੀਂ ਕਾਰ ਵੀ ਜੇ ਤੁਸੀਂ ਪਲਾਨ ਕਰ ਰਹੇ ਹੋ, ਤੁਹਾਨੂੰ ਇੱਕ ਚੀਜ਼ ਦੱਸ ਦਿੰਦੇ ਹਾਂ, ਜੇ ਏਜੰਸੀ ਦੇ ਵਿੱਚ ਅਵੇਲੇਬਿਲਟੀ ਨਹੀਂ ਹੈਗੀ, ਤੁਸੀਂ ਇਹਨਾਂ ਦੇ ਕੋਲ ਆਉਣਾ ਵਾ, ਇਹਨਾਂ ਨੇ ਤੁਹਾਨੂੰ ਤੁਹਾਡੀ ਏਜੰਸੀ ਤੋਂ ਸਸਤੀ ਕਾਰ ਹੀ ਦਵਾਉਣੀ ਆ, ਨਵੀਂ ਦੀ ਗੱਲ ਕਰ ਰਿਹਾ ਵਾ, ਠੀਕ ਹੈ। ਔਰ ਦੂਸਰੀ ਗੱਲ ਇਹ ਆ ਵੀ ਇਹਨਾਂ ਦੇ ਜਿਹੜੇ ਜਿੱਥੋਂ ਜਿਹੜੀ ਵੀ ਏਜੰਸੀ ਤੋਂ ਇਹ ਮੰਗਵਾਉਣਗੇ ਕਾਰ, ਉੱਥੋਂ ਤੋਂ ਲੈ ਕੇ ਜਿੱਥੇ ਤੱਕ ਤੁਸੀਂ ਡਿਲੀਵਰੀ ਲੈਣੀ ਆ, ਉੱਥੇ ਤੱਕ ਦੇ ਟਰਾਂਸਪੋਰਟੇਸ਼ਨ ਦੇ ਚਾਰਜਿਸ ਤੁਹਾਡੇ ਹੋਣਗੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ
ਇੱਦਾਂ ਹੀ ਆ, ਕਿਉਂਕਿ ਜਿਹੜੀ ਗੱਲ ਕਲੀਅਰ ਹੋ ਜਾਵੇ ਵੀਰੇ, ਉਹ ਗੱਲ ਵਧੀਆ ਹੁੰਦੀ ਆ।
ਬਿਲਕੁਲ ਬਿਲਕੁਲ।
ਪਿਛਲੀ ਵਾਰੀ ਪ੍ਰੋਬਲਮ ਆਈ ਸੀ ਆਪਾਂ ਨੂੰ।
ਮੇਰੇ ਪ੍ਰੋਬਲਮ ਆਉਂਦੀ ਆ, ਕਸਟਮਰਾਂ ਨੂੰ ਇਹ ਲੱਗਦਾ ਕਿ ਇਹ ਚਾਰਜਿਸ ਜ਼ਿਆਦਾ, ਕਿ ਭਾਜੀ ਗੱਡੀ ਨਾ ਟਰੋਲੇ 'ਚ ਲੋਡ ਹੋ ਕੇ ਆਉਂਦੀ ਆ, ਉਹਦੇ ਚਾਰਜਿਸ ਤਾਂ ਕਸਟਮਰ ਦੇ ਰਹਿੰਦੇ ਆ।
ਹੂੰ ਹੂੰ
ਸਾਡਾ ਤਾਂ ਬਹੁਤ ਮਿਨੀਮਲ ਜਿਹੇ ਚਾਰਜਿਸ ਹੈ ਜੇ ਜੋ ਅਸੀਂ ਕਸਟਮਰ ਤੋਂ ਕਹਿੰਦੇ ਆ, ਲੈਂਦੇ ਆ, ਉਹ ਤਾਂ ਬੰਦਾ ਨਾ ਜੀ ਕਿਸੇ ਨੂੰ 20-25 ਲੱਖ ਦੀ ਚੀਜ਼ ਐਨ ਮੌਕੇ 'ਤੇ ਮਿਲ ਰਹੀ ਹੈ, ਬਹੁਤ ਨੋਮੀਨਲ ਜਿਹੇ ਚਾਰਜਿਸ ਅਸੀਂ ਪ੍ਰੋਵਾਈਡ ਕਰਦੇ ਹਾਂ।
ਹੂੰ
ਗੱਲ ਇਹ ਹੁੰਦੀ ਹੈ ਜੀ ਭਾਜੀ, ਹੁਣ ਕੋਈ ਗੱਡੀ ਟਰਾਲੇ 'ਚ ਲੋਡ ਹੋ ਕੇ ਆਉਣੀ ਆ 500-700 ਕਿਲੋਮੀਟਰ ਤੋਂ, 1000 ਕਿਲੋਮੀਟਰ ਤੋਂ, ਉਹਦੇ ਓਬਵੀਅਸ ਹੀ ਆ ਚਾਰਜਿਸ ਤਾਂ ਲੱਗਦੇ ਹੀ ਆ। ਉਹ ਕਸਟਮਰਾਂ ਨੂੰ ਲੱਗਦਾ ਕਿ ਸ਼ਾਇਦ ਕਿ ਪੈਸੇ ਲੈ ਰਹੇ ਆ ਜ਼ਿਆਦਾ, ਬਟ ਉਹ ਟਰਾਂਸਪੋਰਟ ਕਰਕੇ ਥੋੜ੍ਹਾ ਹੁੰਦਾ ਆ।
ਲੱਗਦੇ ਲੱਗਦੇ ਆ। ਟਰਾਂਸਪੋਰਟੇਸ਼ਨ ਦੇ ਚਾਰਜਿਸ ਹੁੰਦੇ ਬੇਸਿਕਲੀ। ਉਹ ਵੀਰੇ ਚੀਜ਼ਾਂ ਤੁਸੀਂ ਵੀ ਸਮਝਦਾਰ ਹੋ ਵੀ ਜਦੋਂ ਕਾਰ ਆਣੀ ਆ ਤਾਂ ਉਹ ਤੁਹਾਨੂੰ ਪੇ ਕਰਨੇ ਪੈਣੇ ਆ। ਹੁਣ ਜਿਵੇਂ ਕਿ ਆਪਾਂ ਯੂਜ਼ਡ ਕਾਰਾਂ ਦੀਆਂ ਵੀਡੀਓ ਬਣਾਉਂਦੇ ਆ, ਸਮ ਟਾਈਮ ਇਹ ਆਫਰ ਹੁੰਦੀ ਆ ਵੀ ਆਰਸੀ ਟਰਾਂਸਫਰ ਤੁਹਾਡੀ ਫ੍ਰੀ ਕਰਵਾ ਦਿੰਦੇ ਆ ਜਿਹੜੇ ਆਪਣੇ ਡੀਲਰ ਭਰਾ ਨੇ। ਅਤੇ ਕਈ ਵਾਰ ਕੀ ਹੁੰਦਾ ਵਾ, ਜ਼ਿਆਦਾਤਰ ਇਹ ਹੁੰਦਾ ਵਾ ਵੀ ਕਾਰ ਜਦੋਂ ਤੁਸੀਂ ਪਰਚੇਜ਼ ਕਰਦੇ ਹੋ, ਉਦੋਂ ਬਾਅਦ ਜਿਹੜੇ ਆਰਸੀ ਟਰਾਂਸਫਰ ਦੇ ਹੁੰਦੇ ਉਹ ਤੁਹਾਡੇ ਪੈਸੇ ਹੁੰਦੇ। ਇਸੇ ਤਰੀਕੇ ਦੇ ਨਾਲ ਜਦੋਂ ਤੁਸੀਂ ਨਵੀਂ ਕਾਰ ਇਹਨਾਂ ਤੋਂ ਬਾਏ ਕਰਨੀ ਆ ਡਿਸਕਾਊਂਟ ਰੇਟ ਦੇ ਉੱਤੇ, ਤਾਂ ਇੱਕ ਤਾਂ ਤੁਹਾਨੂੰ ਦੱਸਤਾ ਵੀ ਅਵੇਲੇਬਿਲਟੀ ਹੈ ਨਹੀਂ ਗੀ, ਏਜੰਸੀ 'ਚ ਕਾਰ ਹੀ ਹੈ ਨਹੀਂ, ਅਤੇ ਤੁਹਾਨੂੰ ਔਨ the spot ਇਹਨਾਂ ਨੇ ਕਾਰ ਦਵਾ ਦੇਣੀ ਹੈ ਇੱਕ ਅੱਧੇ ਦਿਨ ਦੇ ਵਿੱਚ, ਅਤੇ ਨਾਲ ਤੁਹਾਨੂੰ ਜਿਹੜਾ ਉੱਥੋਂ ਦੀ ਇੱਥੇ ਤੱਕ ਆਉਣ ਦੇ ਜਿਹੜੇ ਚਾਰਜਿਸ ਆ ਤੁਸੀਂ ਦੇਣੇ, ਫਿਰ ਵੀ ਤੁਹਾਡਾ ਫਾਇਦਾ ਹੀ ਆ, ਫਿਰ ਵੀ ਤੁਹਾਡਾ ਫਾਇਦਾ ਹੀ ਹੁੰਦਾ ਵਾ।
ਬਿਲਕੁਲ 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 ਭਾਜੀ। ਭਾਜੀ ਕਾਰਨ ਪਤਾ ਕੀ ਹੁੰਦਾ ਕਿ ਕਿਉਂਕਿ ਜਿਹੜੇ ਕਸਟਮਰ ਨੇ ਸਾਡੇ ਕੋਲ ਆਉਣਾ ਨਾ, ਉਹ ਭਾਜੀ ਟਰਾਈ ਕਰਕੇ ਹੀ ਆਇਆ ਹੋਊਗਾ। ਆਉਣ ਦਾ ਕਾਰਨ ਹੀ ਇਹ ਹੈ ਨਾ ਕਿ ਉਹਨੂੰ ਕਾਰ ਨਹੀਂ ਮਿਲ ਰਹੀ ਤਦ ਹੀ ਆਇਆ ਨਾ ਸਾਡੇ ਕੋਲ।
ਬਿਲਕੁਲ, ਮੇਨ ਗੱਲ ਇਹ ਆ। ਬਿਲਕੁਲ ਜੀ।
ਉਹ ਇਸ ਕਰਕੇ ਨਾ, ਕਿਉਂਕਿ ਆਲਮੋਸਟ ਪੰਜਾਬ 'ਚ ਕਾਰਾਂ ਨਹੀਂ ਹੈਗੀਆਂ, ਅਦਰ ਸਟੇਟ ਤੋਂ ਆਉਣੀ ਆ, ਫਿਰ ਭਾਜੀ ਟਰਾਂਸਪੋਰਟ ਤਾਂ ਪੈਣੀ ਪੈਣੀ ਆ।
ਪੈਣੀ ਪੈਣੀ ਆ। ਤੇ ਇਹ ਸੀਗੀ ਬਾਈ ਸਾਡੀ ਅੱਜ ਦੀ ਵੀਡੀਓ। ਇਸ ਵੀਡੀਓ ਦੇ ਵਿੱਚ ਆ ਮੇਨ ਟੌਪਿਕ ਆਪਣਾ ਇਹੀ ਸੀਗਾ ਕਿ ਸਾਰੀਆਂ ਕਾਰਾਂ ਤੁਹਾਨੂੰ ਔਨ the spot available ਹੋਣਗੀਆਂ ਔਰ ਬਹੁਤ ਹੀ ਰੀਜ਼ਨੇਬਲ ਚਾਰਜਿਸ ਦੇ ਉੱਤੇ।
Thar
ਬਾਈ ਤੁਸੀਂ ਨਾ ਟਰਾਈ ਕਰ ਲਿਓ, ਮੈਂ ਕਹਿੰਦਾ ਟਰਾਈ ਕਰ ਲੈਣੇ ਆ, ਇੱਕ ਵਾਰੀ ਟਰਾਈ ਕਰੋ ਬਾਈ ਤੁਸੀਂ ਵੀ ਬਾਕੀ ਤੁਹਾਨੂੰ ਕਿੰਨੇ ਰੇਟ 'ਤੇ ਕਾਰ ਦਿੰਦੇ।
ਕਾਰ ਬਿਲਕੁਲ ਜੀ। ਕੀ
ਅਵਲ ਤਾਂ ਕੋਈ ਕੰਮ ਕਰ ਹੀ ਨਹੀਂ ਰਿਹਾ ਇਸ ਫੀਲਡ ਦੇ ਵਿੱਚ, ਅਤੇ ਇਹਨਾਂ ਦੇ ਕੋਲੋਂ ਤੁਹਾਨੂੰ ਔਨ the spot ਕਾਰ ਮਿਲ ਜਾਣੀ ਆ। ਜਿਹੜੇ ਵੀ ਭਰਾ ਇਸ ਸਰਵਿਸ ਦਾ ਫਾਇਦਾ ਲੈਣਾ ਚਾਹੁੰਦੇ ਆ, ਬਾਈ ਦਾ ਨੰਬਰ ਮੈਂ ਨੀਚੇ ਸਕਰੀਨ 'ਤੇ ਦਿੱਤਾ ਹੋਇਆ ਵਾ। ਜੇ ਇਹਨਾਂ ਦੇ ਦਫ਼ਤਰ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦਾ ਦਫ਼ਤਰ ਚੰਡੀਗੜ੍ਹ ਰੋਡ, ਸ਼ਹਿਰ ਲੁਧਿਆਣਾ, ਧਿਆਨ ਨਾਲ ਸੁਣ ਲਿਓ, ਸ਼ਹਿਰ ਲੁਧਿਆਣਾ ਦੇ ਚੰਡੀਗੜ੍ਹ ਰੋਡ ਪੈਲੇਸ ਵਾਲੇ ਚੌਂਕ ਦੇ ਵਿੱਚ, ਮੇਰੇ ਖਿਆਲ ਨਾਲ 100-200 ਮੀਟਰ ਦੀ ਦੂਰੀ 'ਤੇ ਹੈ।
ਬਿਲਕੁਲ ਬਿਲਕੁਲ।
A&A ਕਾਰ ਇਹਨਾਂ ਦੇ ਦਫ਼ਤਰ ਦਾ ਨਾਮ ਆ। ਯੁਵਰਾਜ ਭਾਈ ਦਾ ਨੰਬਰ ਤੁਹਾਡੀ ਸਕਰੀਨ 'ਤੇ ਚੱਲਦਾ ਪਿਆ ਵਾ। ਜਿਹੜੇ ਵੀ ਭਰਾਵਾਂ ਨੇ ਸਰਵਿਸ ਦਾ ਲਾਭ ਲੈਣਾ ਹੋਵੇ, ਬੜੀ ਖੁਸ਼ੀ ਨਾਲ ਲੈ ਸਕਦੇ ਆ। 3 ਤੋਂ 6 ਮਹੀਨੇ ਦੀ waiting ਵਾਲੀ ਕਾਰ ਸਿਰਫ 3 ਦਿਨਾਂ ਦੇ ਵਿੱਚ ਡਿਲੀਵਰ ਕਰਨ ਜਾ ਰਹੇ ਆ। ਬਹੁਤ ਹੀ ਅੱਜ ਖੁਸ਼ੀ ਵਾਲਾ ਟਾਈਮ ਆ ਬਾਈ। ਅੱਜ A&A ਕਾਰ ਦੇ ਉੱਤੇ ਖੜੇ ਸੀਗੇ ਆਪਾਂ ਬਾਈ ਹੁਣਾਂ ਦੇ ਕੋਲ। ਬਾਈ ਹੋਣੀ ਹੁਣ ਵੀਰੇ ਨੂੰ ਕਾਰ ਡਿਲੀਵਰ ਕਰਨ ਜਾ ਰਹੇ ਆ। ਗੁਰਦੀਪ ਵੀਰ ਆਪਣੇ ਤੋਂ ਆਇਆ ਸੀਗਾ, ਇਹ ਹਾਕੀ ਦੇ ਪਲੇਅਰ ਨੇ ਬਾਈ। ਇਹਨਾਂ ਤੋਂ ਜਾਣਾਂਗੇ ਵੀ ਜਿਹੜੀ ਅਸੀਂ ਪ੍ਰਮੋਸ਼ਨ ਕਰਦੇ ਆ ਇਸ ਚੀਜ਼ ਦੀ ਵੀ ਤੁਹਾਨੂੰ 3 ਤੋਂ 6 ਮਹੀਨੇ ਦੀ ਜਿਹੜੀ waiting ਵਾਲੀ ਕਾਰ ਆ ਸਿਰਫ 2-3 ਦਿਨਾਂ 'ਚ ਦਵਾ ਦਾਂਗੇ, ਵੀ ਇਹ ਚੀਜ਼ ਜੈਨੂਅਨ ਹੈਗੀ ਆ ਜਾਂ ਨਹੀਂ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਜੱਸੋਵਾਲ ਪਿੰਡ ਹਾਂਜੀ।
ਜੱਸੋਵਾਲ ਪਿੰਡ ਤੋਂ ਆਏ ਹੋ। ਤੇ ਵੀਰੇ ਜਿਵੇਂ ਤੁਸੀਂ ਐਡ ਦੇਖੀ ਹੋਣੀ ਆਨਲਾਈਨ ਆਪਣੀ, ਕਿਵੇਂ ਤੁਹਾਨੂੰ ਕਾਰ ਸਹੀ ਮਿਲੀ ਆ?
ਹਾਂਜੀ। ਹਾਂਜੀ, ਕਾਰ ਪੂਰੀ ਸਹੀ ਮਿਲੀ ਆ।
ਤੁਹਾਨੂੰ ਏਜੰਸੀ ਵਾਲਿਆਂ ਨੇ ਕਿੰਨੇ ਟਾਈਮ ਦਾ ਦੱਸਿਆ ਸੀ ਵੀ ਇੰਨੇ ਟਾਈਮ ਬਾਅਦ ਮਿਲੂ ਕਾਰ?
ਏਜੰਸੀ ਵਾਲਿਆਂ ਨੇ ਮਿਨੀਮਮ 3 ਮੰਥ ਕਿਹਾ ਸੀਗਾ, ਗਾਹਾਂ ਅਪ੍ਰੈਲ ਵਿੱਚ ਮਿਲੂ, 3 ਮੰਥ ਬਾਅਦ।
ਹਾਂਜੀ ਹਾਂਜੀ। ਤੇ ਇਹਨਾਂ ਨੇ ਤੁਹਾਨੂੰ ਕਿੰਨੀ ਕਮਿਟਮੈਂਟ ਕੀਤੀ ਤੇ ਕਿੰਨੇ ਟਾਈਮ 'ਚ ਕਾਰ ਦਵਾਤੀ?
ਇਹਨਾਂ ਨੇ ਸਾਨੂੰ ਕਮਿਟਮੈਂਟ ਕੀਤੀ, ਜਦੋਂ ਆਪਣੇ ਲੋਨ ਕਲੀਅਰ ਹੋ ਗਿਆ, ਅਗਲੇ ਦਿਨ ਤੁਹਾਨੂੰ ਕਾਰ ਮਿਲ ਜੂ ਜਾਂ ਮਨੀ ਡਿਪੋਜ਼ਿਟ ਹੋ ਗਈ, ਤੇ ਸਾਨੂੰ ਅਗਲੇ ਦਿਨ ਕਾਰ ਆਪਣੇ ਕਾਰ ਮਿਲ ਗਈ।
ਹਾਂਜੀ ਹਾਂਜੀ ਹਾਂਜੀ, ਮਿਲ ਗਈ ਹੈ।
ਹਾਂਜੀ,
ਤੇ ਫੁੱਲੀ ਸੈਟੀਸਫਾਈ ਹੋ?
ਇਹ ਆ, ਹਾਂਜੀ, ਫੁੱਲੀ ਸਾਰੀ
ਜਿਹੜੇ ਭਰਾ ਆਣਾ ਚਾਹੁੰਦੇ ਆ ਬੇਝਿਜਕ ਹੋ ਕੇ ਆ ਸਕਦੇ ਆ।
ਇਹ ਆ। ਹਾਂਜੀ, ਆ ਸਕਦੇ ਆ।
ਤੇ ਬਾਈ ਸਕਰੀਨ ਤੇ ਤੁਹਾਡੇ ਨੰਬਰ ਚੱਲਦਾ ਪਿਆ ਵਾ। ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਮਾਲਕ ਮਿਹਰ ਕਰੇ ਤੁਹਾਨੂੰ ਕਾਰ ਵਧੇ ਫੁੱਲੇ ਬਾਈ।
ਹਾਂਜੀ, ਤੁਹਾਨੂੰ।
ਤੇ ਹੋਰ ਵੀ ਕਿਸੇ ਭਰਾ ਨੇ ਜੇ ਕਾਰ ਲੈਣੀ ਹੋਈ ਬਾਈ, ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰਿਓ। ਯੁਵਰਾਜ ਭਾਜੀ ਆਪਣੇ ਇੱਥੇ ਦੇ ਓਨਰ ਨੇ, ਇਹਨਾਂ ਦਾ ਨੰਬਰ ਤੁਹਾਡੇ ਮੂਹਰੇ ਚੱਲਦਾ ਪਿਆ। ਯੁਵਰਾਜ ਭਾਈ, ਕੁਝ ਕਹਿਣਾ ਚਾਹੋਗੇ ਭਰਾਵਾਂ ਨੂੰ?
ਭਾਜੀ, ਜਿਹੜੀ ਕਾਰ ਤੇ waiting ਆ, Scorpio N, Thar, high cross, Fortuner, ਜਿਹਦੇ ਤੇ 6 ਮਹੀਨੇ ਸਾਲ ਦੀ waiting ਹੈ ਨਾ ਭਾਜੀ, ਤੁਹਾਨੂੰ 3 ਤੋਂ 4 ਦਿਨਾਂ 'ਚ ਪ੍ਰੋਵਾਈਡ ਕਰਾ ਦਾਂਗੇ। ਤੁਹਾਡੇ ਸਾਹਮਣੇ ਵੀਰੇ ਨੇ, ਹਾਕੀ ਦੇ ਪਲੇਅਰ ਨੇ, ਟੂਰਨਾਮੈਂਟ ਵੀ ਕਰਾਉਂਦੇ ਨੇ ਬਾਈ ਜੀ। ਇਹਨਾਂ ਨੇ ਕਾਫੀ ਟਰਾਈ ਕੀਤਾ, 3 ਤੋਂ 4 ਮਹੀਨੇ ਦੀ ਆਲਮੋਸਟ ਸ਼ੋਰੂਮਾਂ 'ਚ waiting ਸੀ। ਵੀਰੇ ਨੂੰ ਆਪਾਂ 3 ਤੋਂ 4 ਦਿਨਾਂ 'ਚ ਕਾਰ ਦਵਾਤੀ ਆ। ਤੁਹਾਡੇ ਸਾਹਮਣੇ ਲਾਈਵ ਸਬੂਤ ਹੈ ਜੀ। ਇਹਨਾਂ ਨੇ ਕਾਰ ਚੈੱਕ ਕੀਤੀ, ਸਾਰੀ ਤਸੱਲੀ ਕੀਤੀ, ਉਹਨਾਂ ਨੂੰ ਬਿਲਕੁਲ ਜੈਨੂਅਨ ਨੇ, ਖੁਸ਼ ਨੇ ਵੀਰੇ। ਇਹਨਾਂ ਦੇ ਸਰਕਲ 'ਚ ਇੱਕ ਹੋਰ ਨੇ ਸਕੋਰਪੀਓ ਲੈਣੀ, ਵੀਰੇ ਗੱਲ ਕਰਕੇ ਹਟੇ ਨੇ, ਕਹਿੰਦੇ ਉਹ ਵੀ ਕੱਲ ਅਸੀਂ ਤੁਹਾਡੇ ਕੋਲ ਭੇਜ ਦਾਂਗੇ, ਉਹਨਾਂ ਨਾਲ ਵੀ ਡੀਲ ਕਰ ਲਿਓ।
ਠੀਕ ਹੈ ਬਾਈ।
ਓਕੇ ਜੀ, ਸਤਿ ਸ੍ਰੀ ਅਕਾਲ।
ਤੇ ਜਿਹੜੇ ਮੇਰੇ ਭਰਾ ਨੇ ਕਾਰ ਲੈਣੀ ਹੋਈ ਕੋਈ ਵੀ waiting ਵਾਲੀ, Thar ਰੌਕਸ ਹੋਵੇ, ਸਕਾਰਪੀਓ ਐਨ ਹੋਵੇ, Fortuner ਹੋਵੇ, LC ਹੋਵੇ, ਜਿਹੜੀ ਵੀ ਕਾਰ ਆ ਬਾਈ, ਦਿੱਤੇ ਗਏ ਨੰਬਰ ਤੇ ਬਾਈ ਉਹਨਾਂ ਨੂੰ ਸੰਪਰਕ ਕਰਿਓ, ਤੁਹਾਨੂੰ ਘੱਟ ਤੋਂ ਘੱਟ ਟਾਈਮ ਪੀਰੀਅਡ ਦੇ ਵਿੱਚ ਕਾਰ ਦਵਾ ਦੇਣਗੇ। ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਬਾਈ ਆਪਣਾ ਪੇਜ ਫੋਲੋ ਕਰ ਲਿਓ ਤੇ ਇਹਨਾਂ ਦਾ Instagram A&A CARS ਉਹ ਜ਼ਰੂਰ ਫੋਲੋ ਕਰਿਓ, ਡਿਸਕ੍ਰਿਪਸ਼ਨ 'ਚ ਮੈਂ ਲਿੰਕ ਦੇ ਦੂੰਗਾ। ਤਦ ਤੱਕ ਲਈ ਜੀ ਮਿਲਦੇ ਆ ਨੈਕਸਟ ਵੀਡੀਓ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।